ਚਾਹੀਦਾ ਗਰਾਊਂਡ ਜੀ।
ਉੱਤੇ ਹਾਜ਼ਰੀ ਤੇ ਲਾਓ ਤੇ ਸਾਈਨ ਤੇ ਕਰੋ।
ਸਾਨੂੰ ਪੜਨ ਤਾਂ ਦਿਓ।
ਜੇ ਮੈਂ ਹੁਣ ਕਿੰਨੀ ਵਾਰ ਤੁਹਾਨੂੰ ਪੜ੍ਹ ਕੇ ਦੱਸ ਦਿਆਂ?
ਇੱਕ ਮਿੰਟ ਜੀ, ਆਪਾਂ ਆਇਆ ਪ੍ਰਿੰਸ ਯਾਰ।
ਬੋਲੀ ਤੁਸੀਂ ਕਰਾਣੀ ਹੈ, ਪੜਨ ਵਾਲਾ ਹੋਰ ਕੋਈ।
ਭਾਜੀ, ਪੜਨਾ ਤਾਂ ਪੈਣਾ ਹੀ ਹੈ।
ਪੜ੍ਹ ਕੇ ਸੁਣੋ ਵੀਡੀਓ ਸਾਹਿਬ ਨੂੰ ਕੀ ਹੈ।
ਕੋਈ
ਚਲੋ ਤੁਸੀਂ ਆਪ ਸੁਣਾ ਦਿਓ।
ਮਤਾ ਪੇਸ਼ ਹੋ ਕੇ ਪਾਸ ਹੋਇਆ ਹੈ ਕਿ ਗ੍ਰਾਮ ਪੰਚਾਇਤ ਵਿਖੇ ਸ਼ਾਮਲਾਟ ਜ਼ਮੀਨ ਦੀ ਬੋਲੀ ਸਾਲ 2025-26 ਲਈ ਰੱਖੀ ਗਈ ਹੈ। ਗ੍ਰਾਮ ਪੰਚਾਇਤ ਦਾ ਕੋਰਮ ਪੂਰਾ ਨਾ ਹੋਣ ਕਰਕੇ ਬੀਡੀਪੀਓ ਦਫ਼ਤਰ ਦੇ ਪੱਤਰ ਨੰਬਰ 5647 ਮਿਤੀ 10/10/2025 ਸੰਬੰਧ ਵਿੱਚ ਫਾਜ਼ਿਲਕਾ ਰਾਹੀਂ ਬੀਡੀਪੀਓ ਦਫ਼ਤਰ ਨੰਬਰ 272223 ਮਿਤੀ 13/10 ਹਾਂ ਕੀਤੀ ਜਾਂਦੀ ਹੈ। ਬੋਲੀ ਸ਼ੁਰੂ ਕਰਨ ਤੋਂ ਪਹਿਲਾਂ ਪੱਟੇਦਾਰ ਵੱਲੋਂ ਕੁਝ ਸ਼ਰਤਾਂ ਰੱਖੀਆਂ ਗਈਆਂ ਹਨ। ਪਿੰਡ ਵਾਸੀਆਂ ਵੱਲੋਂ ਮੰਗ ਕੀਤੀ ਗਈ ਹੈ ਕਿ ਪਿੰਡ ਦੇ ਨੌਜਵਾਨਾਂ ਵੱਲੋਂ 2 ਕਿੱਲੇ ਘੱਟੋ ਘੱਟ ਗਰਾਊਂਡ ਛੱਡਣ ਦੀ ਮੰਗ ਕੀਤੀ ਗਈ ਹੈ, ਜੋ ਕਿ ਯੁੱਧ ਨਸ਼ਿਆਂ ਵਿਰੁੱਧ ਪਿੰਡ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਂਦਾ ਹੈ। ਇਸ ਕਰਕੇ ਪਿੰਡ ਵਾਸੀਆਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ 2 ਕਿੱਲੇ ਖੇਡ ਗਰਾਊਂਡ ਲਈ ਛੱਡਣ ਦੇ ਬਾਕੀ ਬਚਦੇ ਰਕਬੇ ਦੀ ਬੋਲੀ ਕਰਾਈ।
ਨਹੀਂ ਜੀ, ਸਾਰੀ ਦੀ ਬੋਲੀ ਤੇ ਬੋਲੀ ਪਹਿਲੇ ਹੀ ਹੁੰਦੀ ਹੈ।
ਮਾਲਕ ਖੜੇ ਉਹਨਾਂ ਨੂੰ ਵੰਡ ਦਿਓ। ਉਹ ਕਾਰਵਾਈ ਹੋਏਗੀ ਫਿਰ।
ਉੱਦਾਂ ਵੰਡਦਾ ਕਿ ਚਲੋ
ਉਹ ਕਾਰਵਾਈ ਹੋਏਗੀ ਫਿਰ, ਉਹ ਹੋਏਗੀ।
ਨਹੀਂ, ਪਿੱਛੇ ਸਾਹਿਬ ਦਾ
ਹਾਂ।
ਗਰਾਊਂਡ ਦਾ
ਸਾਈਨ
ਕਰਦੇ, ਸਾਈਨ ਕਰੋ।
ਪੰਚਾਇਤ ਦੀ ਜ਼ਮੀਨ ਹੈ, ਇਹਦੀ ਬੋਲੀ ਦੀ ਉਹ ਏਕੜ ਜ਼ਮੀਨ ਹੈ, ਸਾਰੀ ਦੀ ਹੋਣੀ ਹੈ। ਪੰਚਾਇਤ ਦਾ ਬਹੁਤ ਭਾਰੀ ਨੁਕਸਾਨ ਹੈ। ਪਿੰਡ ਦੇ ਕੋਲ, ਸਾਡੇ ਕੋਲ ਸਫਾਈ ਸੇਵਕ ਦੀ ਤਨਖਾਹ ਨਹੀਂ, ਬਿਜਲੀ ਦਾ ਮੋਟਰ, ਬਿਜਲੀ ਦਾ ਬਿੱਲ ਭਰਨਾ ਮੋਟਰ ਦਾ।
ਸਰ, ਆਪਾਂ ਸ਼ਰਤਾਂ ਦੇ
ਹਾਂ
ਥੱਲੇ ਕਰਾ ਲਓ।
ਸ਼ਰਤਾਂ ਦਾ ਪਾਉਣ, ਸ਼ਰਤਾਂ ਦਾ ਪਾਉਣ,
ਵੀਡੀਓ ਸਾਹਿਬ, ਇਹ ਕੀ ਕਰਾ ਰਹੇ ਹੋ?
ਤੁਸੀਂ ਆਪ ਦੀਆਂ ਸ਼ਰਤਾਂ ਲੈ ਕੇ ਆ ਗਏ।
ਸ਼ਰਤਾਂ ਦਾ।
ਪੰਚਾਇਤ ਕਹਿੰਦਾ, ਸਰਪੰਚ ਕਹਿੰਦਾ ਕੋਈ ਗੱਲ ਹੀ ਨਹੀਂ ਹੈਗੀ ਹੈ। ਤੁਸੀਂ ਤਾਂ ਧੱਕਾ, ਇਹ ਤਾਂ ਸਿਰਫ ਐਮਐਲਏ ਕਰਕੇ ਹੋ ਰਿਹਾ ਹੈ।
ਕਰ ਲਓ ਬਾਤ ਆਪ ਬਾਈਕਾਟ ਕਰੋ, ਬਾਈਕਾਟ ਕਰੋ ਆਪਣੇ, ਚਲੋ।
ਇਹ ਸਾਰਾ ਐਮਐਲਏ ਕਰਕੇ ਹੋ ਰਿਹਾ, ਸਾਰਾ ਸਾਰਾ ਐਮਐਲਏ ਕਰ ਰਿਹਾ।
ਕਰ ਦਿਓ, ਕਰੋ ਕਰੋ।
ਤੁਸੀਂ ਪ੍ਰਸ਼ਾਸਨ ਦੇ ਗਲਤ ਕੰਮ ਕਰ ਰਹੇ ਹੋ।
ਕੀ ਮਤਲਬ ਹੈ? ਤੁਸੀਂ ਕੋਈ ਸਾਡੇ ਕੋਲ ਪੁੱਛ ਕੇ ਲਿਖੇ?
ਵੀਡੀਓ ਸਾਹਿਬ, ਵੀਡੀਓ ਸਾਹਿਬ,
ਤੁਸੀਂ ਆਪ ਲਿਖ ਕੇ ਲੈ ਕੇ ਆਏ ਹੋ, ਧੱਕੇਸ਼ਾਹੀ ਕੀਤੀ ਹੈ। ਵੀਡੀਓ ਧੱਕੇਸ਼ਾਹੀ ਨਾ ਕਰੋ ਤੁਸੀਂ।
ਠੀਕ ਹੈ, ਫਿਰ
ਗਰਾਊਂਡ ਭਾਜੀ, ਗਰਾਊਂਡ ਗਲੀਆਂ ਥੋੜੀ ਕੱਢਣਗੇ।
ਹਾਂ, ਇਹ ਸਾਡੀ ਜ਼ਮੀਨ ਹੈ, ਅਸੀਂ ਪਿੰਡ ਦਾ ਵਿਕਾਸ ਕਰਨਾ ਹੈ,
ਸਾਈਨ ਕਰੋ ਯਾਰ ਐਵੇਂ। ਆ ਸਾਈਨ ਕਰੋ ਯਾਰ।
ਪਿੰਡ ਦਾ ਵਿਕਾਸ ਕਰਨਾ, ਪਿੰਡ ਦਾ ਵਿਕਾਸ।
ਪਿੰਡ ਦੇ 500 ਬੰਦੇ ਖੜੇ ਜੀ।
ਵਿਕਾਸ ਅੱਜ ਤੱਕ ਤਾਂ ਗਲੀ ਨਾਲੀ ਬਣੀ ਨਹੀਂ, ਵਿਕਾਸ ਹੋਏ ਪਏ ਨੇ।
ਭਾਈ ਸਾਹਿਬ, ਪੰਚਾਇਤੀ ਜ਼ਮੀਨ ਕਬਜ਼ੇ ਹੈਗੇ, ਉਹਨਾਂ ਨਾਲ ਕੀ ਕੀਤਾ ਤੁਸੀਂ? ਕਬਜ਼ੇ ਛਡਾਓ, ਹਾਂ, ਕੋਈ ਉਹ ਕਰਾਓ ਤੁਸੀਂ।
ਕਬਜ਼ੇ ਛੁਡਾਓ, ਹਰ ਸਕੂਲ ਦਾ ਕਬਜ਼ਾ ਤੇ ਛੁਡਾਓ, ਗਰਾਊਂਡ ਦਾ ਵੀ ਕਬਜ਼ੇ ਕਬਜ਼ੇ ਹੈਗੇ, ਕਬਜ਼ੇ ਤਾਂ ਇਹਨਾਂ ਕੋਲ ਹੈਗੇ, ਸਾਡੀ ਕੋਲ ਨਹੀਂ ਹੈਗੇ।
ਸਕੂਲਾਂ ਦੇ ਕਬਜ਼ੇ ਹੋਏ ਨੇ, ਉਹ ਛੱਡਣ ਨਹੀਂ।
ਸਾਰੇ ਸਾਰੇ ਪਿੰਡ ਦੀ ਪੰਚਾਇਤ ਤੇ ਕਬਜ਼ਾ ਹੈ।
ਕਬਜ਼ੇ ਥੋੜੀ ਕਰਾਣੀ ਹੈ।
ਤੁਹਾਡਾ ਤਾਂ ਕੋਈ ਪੜਦਾ ਨਹੀਂ ਇੱਥੇ ਜਵਾਕ, ਬਾਕੀਆਂ ਨੂੰ ਨਾ ਕੱਢਣ ਪਿੰਡ ਦੇ ਨੂੰ ਤੁਸੀਂ।
ਆਸਾਨ ਕਰਾਓ ਯਾਰ ਤੁਸੀਂ।
ਵੀਡੀਓ ਸਾਹਿਬ,
ਸਾਈਨ ਕਰਾਓ ਯਾਰ।
ਜਿੰਨੇ ਵੀ ਹੈਗੇ ਆ, ਇਕੱਠੇ ਕਰਕੇ ਆਏ ਹੋ ਸਾਰੇ ਨਸ਼ੇ, ਸਾਰੇ ਇਕੱਠੇ ਵੀ ਨੌਜਵਾਨ ਨਸ਼ੇ ਕਰਨ, ਤੁਸੀਂ ਕਿੱਥੋਂ ਬਣਾਇਆ ਤੁਸੀਂ ਇਹ?
ਇਹਦੇ ਵਿੱਚ ਲਿਖੋ, ਸਾਰੀ ਪੰਚਾਇਤੀ ਜ਼ਮੀਨ ਦੀ ਬੋਲੀ ਕਰਾਉਣੀ।
ਸਾਰੇ ਪਿੰਡ ਦਾ ਨੁਕਸਾਨ ਹੈ ਯਾਰ, ਇਹਨਾਂ ਇਕੱਲੇ ਦਾ ਨੁਕਸਾਨ ਹੈ।
ਚਲੋ ਯਾਰ, ਕੁਛ ਸ਼ਾਂਤੀ ਹੋ ਜਾਓ, ਕੋਈ ਨਹੀਂ।
ਜੀ ਅੱਜ ਪਿੰਡ ਬੇਗਾਂਵਾਲੀ ਕੀ ਮਸਲਾ ਸੀ? ਬੇਗਾਂਵਾਲੀ ਦੀ ਜ਼ਮੀਨ ਦੀ ਬੋਲੀ ਲਈ ਆਏ ਨੇ। ਬੋਲੀ ਲਈ ਠੇਕੇ ਤੇ ਛੱਡਣ ਵਾਲੇ ਪਿੰਡ ਵਾਲੇ ਆਮ ਪਬਲਿਕ ਦੇ ਨੌਜਵਾਨਾਂ ਦੀ ਮੰਗ ਆ ਕਿ ਸਾਨੂੰ 2 ਕਿੱਲੇ ਜਿਹੜੀ ਖੇਡ ਮੈਦਾਨ ਲਈ ਛੱਡ ਦਿੱਤੀ ਜਾਵੇ, ਪਰ ਸਰਪੰਚ ਦੇ ਜਿਹੜਾ ਉਹ ਜ਼ਮੀਨ ਛੱਡਣ ਨੂੰ ਤਿਆਰ ਨਹੀਂ ਹੈ। ਕਰਕੇ ਬੋਲੀ ਜਿਹੜੀ ਪੰਚਾਇਤ ਅਫਸਰ ਦੀ ਪ੍ਰਧਾਨਗੀ 'ਚ ਰੱਖੀ ਜਾਊ, ਸਰਪੰਚ ਦਾ ਕੋਈ ਨਹੀਂ ਹੈ। ਪਰ ਇੱਥੇ ਝਗੜਾ ਹੋਣ ਦਾ ਡਰ ਆ, ਕਿਉਂਕਿ ਜਾਨੀ ਮਾਲੀ ਨੁਕਸਾਨ ਜੇ ਹੋ ਗਿਆ, ਇਹਦੀ ਭਰਪਾਈ ਨਹੀਂ ਕੋਈ ਕਰ ਸਕਦਾ। ਇਸ ਕਰਕੇ ਬੋਲੀ ਅੱਜ ਦੀ ਵੀ ਕੈਂਸਲ ਕਰਕੇ ਇਹਦੀ ਅਗਲੀ ਮੀਟਿੰਗ ਕੀਤੀ ਜਾਵੇ।
ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਖੇਡ ਮੈਦਾਨ ਦਿੱਤਾ ਜਾਵੇ, ਕਿ ਬਹੁਤ ਜ਼ਰੂਰੀ ਹੈ ਪਿੰਡ ਦੇ ਵਿੱਚ।
ਕਿਉਂਕਿ ਬਹੁਤ ਜ਼ਰੂਰੀ, ਕਿਉਂਕਿ ਲੋਕ ਨਸ਼ੇ, ਨੌਜਵਾਨ ਨਸ਼ਾ ਵੱਲ ਤੁਰੇ ਜਾਂਦੇ ਨੇ। ਇਸ ਕਰਕੇ ਨਸ਼ਾ ਨੂੰ ਆਪਾਂ ਹੱਲ ਪਾਉਣ ਲਈ ਆਪਾਂ ਨੂੰ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨਾ ਜ਼ਿਆਦਾ ਜ਼ਰੂਰੀ ਹੈ ਤੇ ਖੇਡ ਮੈਦਾਨ ਛੱਡਣਾ ਵੀ ਜ਼ਿਆਦਾ ਜ਼ਰੂਰੀ ਹੈ।
ਠੀਕ ਹੈ, ਹੁਣ ਅਗਲੀ ਕਾਰਵਾਈ ਕੀ ਕਰੋਗੇ?
ਅਸੀਂ ਅਗਲੀ ਕਾਰਵਾਈ ਫਿਰ ਪ੍ਰਬੰਧਕ ਲੱਗ ਚੱਲਿਆ ਜੀ, ਐਡਮਿਨਿਸਟ੍ਰੇਟਰ ਲੱਗ ਗਿਆ ਤੇ ਆਮ ਗਲਾਸ ਸੱਦ ਕੇ ਪਿੰਡ ਦਾ ਤੇ ਉਹਦੇ ਵਿੱਚ ਆਪਾਂ ਸੱਦ ਕੇ ਸਾਰਾ ਕੋਈ ਕਾਰਵਾਈ ਕਰਾਂਗੇ।
ਠੀਕ ਹੈ।
ਸੰਦੀਪ ਕੁਮਾਰ ਜੀ।
ਸੰਦੀਪ, ਕੀ ਰੌਲਾ ਕੀ ਹੈ, ਕਿਉਂ ਇਕੱਠੇ ਹੋਏ ਹੋ ਇੱਥੇ ਅੱਜ?
ਭਾਜੀ, ਇਹ ਸਾਡਾ ਗਰਾਊਂਡ ਹੈਗਾ, ਅਸੀਂ ਖੇਡਦੇ ਤੇ ਸ਼ਾਮ ਨੂੰ ਬੱਚੇ ਖੇਡਦੇ ਆ ਸਾਰੇ।
ਹੂੰ।
ਤੇ ਉਹ ਕਹਿੰਦੇ ਬੋਲੀ ਕਰਨੀ, ਪਰ ਸਾਨੂੰ ਗਰਾਊਂਡ ਚਾਹੀਦਾ। ਅਸੀਂ ਬਣਾਇਆ ਹੋਇਆ ਸਾਰਾ, ਪੋਲ ਪੂਲ ਲੱਗੇ ਹੋਏ ਆ, ਪਿੱਚ ਬਣੀ ਹੈ ਭਾਜੀ।
ਹੂੰ।
ਸ਼ਾਮ ਨੂੰ ਇੱਥੇ ਲਾਈਟਾਂ ਲੱਗੀਆਂ, ਸਾਰਾ ਲੱਖ ਰੁਪਿਆ ਅਸੀਂ ਆਪ ਲਾਇਆ
ਲਾਈਟਾਂ ਲੂਟਾਂ ਲਾ ਕੇ ਲੱਖ
ਹੂੰ।
ਸਾਰਿਆਂ ਨੇ ਫੰਡ ਇਕੱਠਾ ਕਰਕੇ।
ਅੱਛਾ ਜੀ।
ਤੇ ਇਹ ਕਹਿੰਦੇ ਗਰਾਊਂਡ ਵਾਣਾ, ਪਰ ਸਾਨੂੰ ਗਰਾਊਂਡ ਚਾਹੀਦਾ ਹੈ।
ਹੂੰ।
ਨਸ਼ਿਆਂ ਤੋਂ ਦੂਰ ਬੱਚੇ ਕਰਨੇ ਆ, ਇਹ ਨਸ਼ਿਆਂ ਤੇ ਲਾਉਣਗੇ ਗਰਾਊਂਡ ਖੋ ਕੇ।
ਹੂੰ। ਇਹ ਕਦੋਂ ਦਾ ਤੁਸੀਂ ਗਰਾਊਂਡ ਬਣਾਇਆ ਹੈ ਜੀ?
ਆਹ ਦੇਖੋ ਸਾਰਾ ਪੋਲ।
ਇਹ ਕਦੋਂ ਬਣਾਇਆ ਹੈ?
ਇਹ ਭਾਜੀ 1.5 ਸਾਲ ਹੋ ਗਏ ਇਹਨੂੰ।
1.5 ਸਾਲ ਹੋ ਗਿਆ। ਤੇ ਫਸਲ ਤਾਂ ਨਹੀਂ ਕੋਈ ਇਹਦੇ ਚ ਹੁੰਦੀ?
ਨਹੀਂ ਹੁੰਦੀ, ਨਹੀਂ ਹੁੰਦੀ।
ਨਹੀਂ।
ਨਹੀਂ ਜੀ, ਨਹੀਂ।
ਅੱਛਾ, ਕਿੰਨੇ ਕਿੱਲਿਆਂ 'ਚ ਬਣਿਆ ਜੀ ਇਹ?
ਇਹ 1.75।
1.75 ਸਾਲ।
ਅੱਛਾ, ਇਹ ਕਹਿੰਦੇ ਵੀ ਇਹਦੀ ਬੋਲੀ ਕਰਾ ਦਿਓ।
ਹਾਂਜੀ ਹਾਂਜੀ।
ਅੱਛਾ ਜੀ। ਵੀਰੇ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਜੀ।
ਵੀਡੀਓ ਸਾਹਿਬ ਨੇ ਅੱਜ ਮਤਾ ਪਾਇਆ ਸੀ ਜੀ ਵੀ ਗਰਾਊਂਡ ਪੱਕਾ ਦੇ ਦਿੱਤਾ ਗਿਆ ਮੁੰਡਿਆਂ ਨੂੰ।
ਹੂੰ। ਹੂੰ।
ਉਹ ਮਤੇ ਦੇ ਉੱਤੇ ਇਕੱਲੇ ਮੇਰੇ ਸਾਈਨ ਹੋਏ ਨੇ, ਮੈਂ ਰਾਜ ਕੁਮਾਰ ਹਾਂ ਜੀ ਮੇਰਾ ਨਾਮ। ਠੀਕ ਹੈ ਜੀ।
ਅੱਛਾ, ਮੈਂਬਰ ਪੰਚਾਇਤ ਹੋ ਤੁਸੀਂ?
ਨਹੀਂ, ਮੈਂ ਮੈਂਬਰ ਪੰਚਾਇਤ ਨਹੀਂ, ਇਹਨਾਂ ਨੇ ਮੈਨੂੰ ਕਿਹਾ ਸਾਈਨ ਕਰ ਦੇ, ਮੈਂ ਇਕੱਲੇ ਨੇ ਸਾਈਨ ਕੀਤੇ ਨੇ, ਹੋਰ ਬੰਦੇ ਨੇ ਸਾਈਨ ਕਰਾਉਣ ਤੋਂ ਪਹਿਲਾਂ ਰਜਿਸਟਰ ਉਹ ਲੈ ਕੇ ਚਲਾ ਗਿਆ ਜੀ।
ਹੂੰ। ਅੱਛਾ ਜੀ।
ਠੀਕ ਹੈ, ਸਰਪੰਚ ਮਤਾ ਪਾਤਾ ਸੀ ਵੀਡੀਓ ਸਾਹਿਬ ਨੇ।
ਹੂੰ।
ਵੀਡੀਓ ਸਾਹਿਬ ਵੀ ਚਾਹੁੰਦੇ ਨੇ ਵੀ ਜਿੱਥੇ ਬੱਚੇ ਖੇਡਦੇ ਨੇ ਉਹ ਗਰਾਊਂਡ ਦਿੱਤਾ ਜਾਵੇ ਜੀ।
ਹੂੰ।
ਤੇ ਪਿੰਡ ਦਾ ਸਰਪੰਚ ਉਹ ਕਹਿੰਦਾ ਵੀ ਲੋੜ ਹੀ ਨਹੀਂ ਗਰਾਊਂਡ ਦੀ।
ਟੋਟਲ ਜ਼ਮੀਨ ਕਿੰਨੀ ਹੈ ਪੰਚਾਇਤ ਦੀ?
ਟੋਟਲ ਜ਼ਮੀਨ ਹੈਗੀ ਹੈ 7.75 ਕਿੱਲੇ ਜੀ।
ਅੱਛਾ ਜੀ, ਤੇ ਇਹ ਕਹਿੰਦੇ ਵੀ ਸਾਰੇ ਦੀ ਬੋਲੀ ਕਰ ਦਿਓ।
ਇਹ ਕਹਿੰਦਾ ਸਾਰੀ ਦੀ ਬੋਲੀ ਕਰ ਦਿਓ ਜੀ। ਪਿਛਲੇ ਸਾਲ ਵੀ ਕਿ 5.75 ਕਿੱਲਿਆਂ ਦੀ ਬੋਲੀ ਹੋਈ ਸੀ ਜੀ।
ਅੱਛਾ ਜੀ।
ਤੇ 2 ਕਿੱਲੇ ਗਰਾਊਂਡ ਦੇ ਦਿੱਤਾ ਗਿਆ ਸੀਗਾ ਜੀ। ਅੱਜ ਬੀਡੀਓ ਸਾਹਿਬ ਆਏ ਸੀ ਵੀ ਤੁਹਾਨੂੰ ਵੀ ਪੱਕਾ ਗਰਾਊਂਡ ਦੇ ਦੇਣਾ ਹੈ। ਤੇ ਮਤਾ ਵੀ ਪਾਤਾ ਜੀ। ਤੇ ਮੇਰੇ ਇੱਕ ਇਕੱਲੇ ਦੇ ਸਾਈਨ ਹੋਏ ਨਹੀਂ ਜੀ ਉਹ ਮਤੇ ਦੇ ਉੱਤੇ। ਠੀਕ ਹੈ, ਹੋਰ ਨਹੀਂ ਕਿਸੇ ਬੰਦੇ ਦੇ ਸਾਈਨ ਹੋਏ ਜੀ।
ਤੁਸੀਂ ਕੀ ਚਾਹੁੰਦੇ ਹੋ, ਪਿੰਡ ਵਾਸੀ ਕੀ ਚਾਹੁੰਦੇ ਹੋ?
ਅਸੀਂ ਪਿੰਡ ਵਾਸੀ ਇਹ ਚਾਹੁੰਦੇ ਹਾਂ ਵੀ ਇੱਕ ਗਰਾਊਂਡ ਛੱਡਿਆ ਜਾਵੇ ਜੀ।
ਇਹ ਪੱਕਾ ਮਤਲਬ ਗਰਾਊਂਡ ਮਿਲੇ?
ਹਾਂਜੀ, ਪੱਕਾ ਗਰਾਊਂਡ ਮਿਲੇ।
ਅੱਛਾ, ਫਿਰ ਤੁਸੀਂ ਕੀਤੀ ਨਹੀਂ ਅਫਸਰਾਂ ਨਾਲ ਗੱਲ?
ਅਸੀਂ ਅਫਸਰਾਂ ਨੂੰ ਸਾਰਿਆਂ ਨੂੰ ਮਿਲੇ ਹਾਂ ਜੀ, ਅਫਸਰਾਂ ਨੇ ਤਾਂ ਹੀ ਅਫਸਰ ਆਏ ਨੇ ਜੀ।
ਅੱਛਾ ਜੀ।
ਗਰਾਊਂਡ ਪੱਕਾ ਦੇਣ ਵਾਸਤੇ ਜੀ।
ਫਿਰ ਹੁਣ ਬੋਲੀ ਕੀਤੀ ਹੈ ਕਿ ਨਹੀਂ?
ਬੋਲੀ ਨਹੀਂ ਕੀਤੀ ਜੀ, ਰਜਿਸਟਰ ਹੀ ਉਹ ਲੈ ਕੇ ਚਲੇ ਗਏ ਜੀ। ਬੋਲੀ ਹਾਂਜੀ, ਹਾਂਜੀ।
ਕੈਂਸਲ ਕਰਤੀ ਬੋਲੀ।
200 ਤੋਂ ਵੱਧ ਬੱਚਾ ਖੇਡਦਾ ਜੀ ਸ਼ਾਮ ਇੱਥੇ 200 ਤੋਂ ਵੱਧ ਬੱਚਾ ਸ਼ਾਮ ਨੂੰ ਖੇਡਦਾ ਜੀ।
ਹਾਂਜੀ।
ਤੁਸੀਂ ਸ਼ਾਮ ਨੂੰ ਕਦੇ ਮੌਕਾ ਆ ਕੇ ਦੇਖਿਓ, ਸਵੇਰੇ ਵੀ ਆਉਂਦੇ ਨੇ। ਹੁਣ ਜਿਨ੍ਹਾਂ ਧੀਆਂ ਭੈਣਾਂ ਨੇ ਪੰਜਾਬ ਪੁਲਿਸ ਦੀ ਜਾਂ ਕੋਈ ਵੀ ਪੇਪਰ ਦੀ ਤਿਆਰੀ ਕਰਨੀ ਹੁੰਦੀ ਹੈ, ਉਹ ਇੱਥੇ ਹੀ ਆ ਕੇ ਤਿਆਰੀ ਕਰਦੇ ਹੁੰਦੇ ਆ। ਤੇ ਉਹ ਚੀਜ਼ ਸਾਡੇ ਕੋਲੋਂ ਖੋਹਣ ਨੂੰ ਫਿਰਦੇ ਆ ਜੀ।
ਸਰ, ਕੈਂਸਲ ਬੋਲੀ
ਤੇ ਤੁਸੀਂ ਆਪ ਦੱਸੋ ਜੀ, ਕਿਵੇਂ ਬਾਹਰ ਜਾ ਕੇ ਤਿਆਰੀ ਕੀਤੀ ਜਾ ਸਕਦੀ ਹੈ ਇਹਨਾਂ ਚੀਜ਼ਾਂ ਦੀ?
ਮਤਲਬ ਤੁਸੀਂ ਚਾਹੁੰਦੇ ਹੋ ਵੀ ਇੱਥੇ ਗਰਾਊਂਡ ਰਹਿਣਾ ਚਾਹੀਦਾ ਹੈ?
ਗਰਾਊਂਡ ਰਹਿਣਾ ਚਾਹੀਦਾ ਜੀ।
ਅੱਛਾ।
ਸਾਡਾ ਪੱਕਾ ਗਰਾਊਂਡ ਸਾਨੂੰ ਬਣਾ ਕੇ ਦਿੱਤਾ ਜਾਣਾ ਚਾਹੀਦਾ।
ਹਾਂਜੀ।
ਹਾਂਜੀ, ਅਸੀਂ ਪਿੰਡ ਬੇਗਾਂਵਾਲੀ ਤੋਂ ਬੋਲ ਰਹੇ ਹਾਂ ਜੀ। ਤੇ ਸਾਡੇ ਪਿੰਡ ਦੇ ਵਿੱਚ ਜਿਹੜੇ ਬੱਚੇ ਆ, ਗਰੀਬ ਪਰਿਵਾਰਾਂ ਦੇ ਬੱਚੇ ਆ, ਇਹਨਾਂ ਕੋਲ ਕੁਝ ਨਹੀਂ, ਪੈਦਲ ਸਕੂਲ ਜਾਂਦੇ ਆ। ਸਾਡਾ ਸਕੂਲ ਵੀ ਜਿਹੜਾ ਅੱਜ ਤੱਕ ਪੰਜਵੀਂ ਕਲਾਸ ਤੱਕ ਦਾ ਸਾਡਾ ਸਕੂਲ ਰਿਹਾ, ਤਾਂ ਉਸ ਤੋਂ ਬਾਅਦ ਅੱਠਵੀਂ ਤੱਕ ਹੋ ਗਿਆ ਜੀ। ਸਾਡੀ ਮੰਗ ਇਹ ਤਾਂ ਰਹਿੰਦੀ ਹੈ, ਬੜੇ ਸਾਲਾਂ ਦੀ ਰਹਿੰਦੀ ਵੀ ਸਾਡਾ ਸਕੂਲ ਜਿਹੜਾ ਅਪਗ੍ਰੇਡ ਹੋਰ ਪਲੱਸ 2 ਤੱਕ। ਸਾਡੀਆਂ ਬੱਚੀਆਂ, ਛੋਟੀਆਂ ਛੋਟੀਆਂ ਭੈਣਾਂ ਬੀਬੀਆਂ, ਜਿਨ੍ਹਾਂ ਕੋਲ ਸਾਈਕਲ ਜੋਗੇ ਪੈਸੇ ਨਹੀਂ ਹੈਗੇ, ਉਹ ਸਾਈਕਲ ਤੇ ਕੀ ਜਾਣਾ, ਕਿਸੇ ਦੇ ਨਾਲ ਵੀ ਨਹੀਂ ਜਾ ਸਕਦੇ। ਤੇ ਆਪ ਦੇ ਬੱਚੇ ਖੁਦ ਮਾਪੇ ਜਿਹੜੇ ਸਾਈਕਲ ਤੇ ਬਿਠਾ ਕੇ ਸਵੇਰੇ ਉਹਨੂੰ ਛੱਡ ਕੇ ਆਉਂਦੇ ਨੇ। ਫਿਰ ਦੁਪਹਿਰ ਤੋਂ ਬਾਅਦ ਵਨ ਵਾਲੇ, ਹੀਰਾਂ ਵਾਲੀ, ਫਾਜ਼ਿਲਕਾ ਤੇ ਖੂਹੀ ਖੇੜਾ, ਸਾਡੇ ਚਾਰ ਪਿੰਡਾਂ ਦੇ ਬੱਚੇ ਜਿਹੜੇ ਹੈਗੇ ਆ, ਉਹ ਪਾਸੇ ਜਾ ਰਹੇ ਹੈਗੇ ਆ। ਤੇ ਸਾਨੂੰ ਇਹ ਖੇਡ ਦਾ ਮੈਦਾਨ ਚਾਹੀਦਾ। ਸਾਡੇ ਬੱਚੇ, ਗਰੀਬਾਂ ਦੇ ਬੱਚੇ ਜਿਹੜੇ ਸ਼ਾਮ ਨੂੰ ਇੱਥੇ ਆ ਕੇ ਤੁਸੀਂ ਦੇਖੋ, 150, 200 ਬੱਚਾ ਜਿਹੜਾ ਹੈਗਾ ਹੈ, ਉਹ ਇੱਥੇ 5 ਵਜੇ ਤੋਂ ਬਾਅਦ ਸ਼ਾਮ ਤੱਕ ਇੱਥੇ ਖੇਡਣ ਨੂੰ ਤੁਹਾਨੂੰ ਵੇਖਿਆ ਜਾਵੇਗਾ। ਤੇ ਉਹ ਤਾਂ ਸਰਕਾਰਾਂ ਕਹਿ ਰਹੀਆਂ ਹੈਗੀਆਂ ਵੀ ਸਾਨੂੰ, ਅਸੀਂ ਸਰਕਾਰਾਂ ਜਿਹੜੀਆਂ ਹੈਗੀਆਂ, ਸਾਡੀਆਂ ਸਰਕਾਰਾਂ ਨਸ਼ਿਆਂ ਵਿਰੁੱਧ ਹੈ, ਤੇ ਸਾਡੇ ਪਿੰਡ ਵਿੱਚ ਜਿਹੜਾ 2 ਸਾਲਾਂ ਦਾ ਗਰਾਊਂਡ ਇੱਥੇ ਚੱਲ ਰਿਹਾ ਹੈਗਾ, ਉਹਨੂੰ ਪੰਚਾਇਤ ਇਹ ਕਹਿੰਦੀ ਵੀ ਇਹ ਪੰਚਾਇਤ ਜ਼ਮੀਨ ਠੇਕੇ ਤੇ ਦੇ ਕੇ ਇਹਦੇ ਵਿੱਚ ਵਾਹੀ ਯੋਗ ਇਹਨੂੰ ਬਣਾਈ ਜਾਵੇ। ਬਾਕੀ ਜ਼ਮੀਨ ਕਹਿੰਦੇ ਪਈ ਹੈ 5.5 ਕਿੱਲੇ ਜਾਂ 6 ਕਿੱਲੇ ਜਿੰਨੀ ਵੀ ਹੈ, ਗਰਾਊਂਡ ਦੀ ਜਿਹੜੀ ਬੋਲੀ ਹੈ ਉਹ ਨਹੀਂ ਹੋਣੀ ਚਾਹੀਦੀ। ਤੇ ਬਾਕੀ ਜਿਹੜੀ ਜ਼ਮੀਨ ਹੈ ਉਹ ਕਿਸੇ ਬੰਦੇ ਨੂੰ ਕੋਈ ਇਤਰਾਜ਼ ਨਹੀਂ ਹੋਵੇ, ਚਾਹੇ ਅੱਜ ਕਰੋ, ਚਾਹੇ 6 ਮਹੀਨੇ ਠਹਿਰ ਕੇ ਕਰੇ, ਜਦੋਂ ਮਰਜ਼ੀ ਕਰੋ। ਤੇ ਉਹ ਅੱਜ ਤੋਂ 6 ਮਹੀਨੇ ਵੀ ਇਹਦੇ ਵਿੱਚ ਪੰਚਾਇਤ ਦਾ ਵੀ ਨੁਕਸਾਨ ਹੈ, ਜਿਹੜਾ ਅੱਜ ਤੋਂ 6 ਮਹੀਨੇ ਪਹਿਲਾਂ ਬੋਲੀ ਹੋਣੀ ਸੀ, ਅੱਜ ਫਸਲ ਹੋਣੀ ਸੀਗੀ ਇੱਥੇ। ਤੇ ਇਹ ਸਿਰਫ ਇਹ ਮੈਦਾਨ ਦੇ ਪਿੱਛੇ, ਖੇਡ ਗਰਾਊਂਡ ਦੇ ਪਿੱਛੇ ਇਹ ਬੋਲੀ ਜਿਹੜੀ ਵਾਰੀ-ਵਾਰੀ ਇਹਨੂੰ ਕੈਂਸਲ ਕਰ ਦਿੱਤਾ ਜਾਂਦਾ ਹੈਗਾ।
ਹੁਣ ਉਹ ਕੌਣ ਵਾਹੁੰਦਾ ਜ਼ਮੀਨ ਉਹ?
ਜ਼ਮੀਨ ਉਹ ਸਾਰੀ ਵਿਹਲੀ ਪਈ ਹੈ ਜੀ।
ਅੱਛਾ, ਵਿਹਲੀ ਪਈ ਹੈ।
ਅੱਗੇ ਪਿਛਲੇ ਸਾਲਾਂ ਵਿੱਚ ਠੇਕੇ ਤੇ ਚੜ੍ਹਦੀ ਸੀ ਬਾਕੀ ਜ਼ਮੀਨ, ਜਿਹੜੀ ਆ 2 ਕਿੱਲੇ ਗਰਾਊਂਡ ਵਾਸਤੇ ਛੱਡੀ ਹੈ, ਬਾਕੀ ਸਾਰੀ 6 ਕਿੱਲੇ ਜਾਂ 5.75 ਕਿੱਲੇ ਜਿੰਨਾ ਵੀ ਰਕਬਾ ਹੈ, ਇਹ ਸਾਰੀ ਪੰਚਾਇਤ ਦੇ ਠੇਕੇ ਤੇ ਦਿੰਦੀ ਸੀਗੀ ਤੇ ਇਹਦਾ ਪੰਚਾਇਤ ਨੂੰ ਆਮਦਨ ਹੁੰਦੀ ਸੀਗੀ। ਹੁਣ ਇਹ 2 ਕਿੱਲਿਆਂ ਦੇ ਵਿੱਚ ਬੋਲੀ ਕਰਾਉਣ ਵਾਸਤੇ ਕੋਈ ਬੋਲੀ ਨਹੀਂ ਦੇ ਰਿਹਾ ਤੇ ਉਹ ਚਾਹੁੰਦੇ ਆ ਵੀ ਬੋਲੀ ਦੇਣ। ਇਸ ਵਾਸਤੇ ਪੰਚਾਇਤ ਦਾ ਵੀ ਨੁਕਸਾਨ ਹੈ ਇਹਦੇ ਵਿੱਚ। ਤੇ ਸਰਕਾਰ ਨੂੰ ਅਸੀਂ ਪੂਰੀ ਕਿਨਾ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਬੇਗਾਂਵਾਲੀ ਦੇ ਵਿੱਚ ਛੋਟੇ ਬੱਚਿਆਂ ਨੂੰ ਮੁੱਖ ਰੱਖਦੇ ਹੋਏ ਇੱਥੇ ਨਸ਼ਿਆਂ ਵਿਰੁੱਧ ਜਿਹੜਾ ਸਟੇਡੀਅਮ ਸਾਡਾ ਪਿੰਡ ਬੇਗਾਂਵਾਲੀ ਤੋਂ ਇਹਨੂੰ ਮਨਜ਼ੂਰ ਕੀਤਾ ਜਾਵੇ।
ਠੀਕ।
ਯੂਥ ਕਲੱਬ ਦਾ ਪ੍ਰਧਾਨ ਧੰਨ ਧੰਨ ਬਾਬਾ ਦੀਪ ਸਿੰਘ ਦਾ। ਮੈਂ ਕਹਿਣਾ ਚਾਹੁੰਦਾ ਕਿ ਇਹ ਗਰਾਊਂਡ ਬੱਚਿਆਂ ਲਈ ਛੱਡਿਆ ਜਾਵੇ, ਜੋ ਕਿ ਸਰਪੰਚ ਸਾਡੇ ਹੱਕ 'ਚ ਨਹੀਂ ਬੋਲਦੇ। ਉਹ ਨਸ਼ਿਆਂ ਦੇ ਵਿਰੁੱਧ ਸਾਨੂੰ ਭੜਕਾ ਰਹੇ ਨੇ ਕਿ ਤੁਸੀਂ ਗਰਾਊਂਡ ਛੱਡੋ, ਕਿਵੇਂ ਦਬਾਅ ਪਾ ਰਹੇ ਨੇ ਬੱਚਿਆਂ ਤੇ।
ਸਰਕਾਰਾਂ ਕਹਿੰਦੀਆਂ
ਪਰ ਇਹ ਯੂਥ ਇਕੱਠ ਹੈਗਾ, ਇਹ ਗਰਾਊਂਡ ਛਡਾ ਕੇ ਰਹੇਗਾ। ਸਰਪੰਚ ਨੂੰ ਅੱਜ ਵੀ ਕਹਿ ਦੇਣਾ ਚਾਹੁੰਦੇ ਹਾਂ ਕਿ ਬੋਲੀ ਨਾ ਅੱਜ ਹੋਵੇਗੀ ਤੇ ਨਾ ਕੱਲ ਹੋਵੇਗੀ, ਜਦੋਂ ਤੱਕ ਇਹ ਗਰਾਊਂਡ ਨਹੀਂ ਛੱਡਿਆ ਜਾਵੇਗਾ। ਇੱਕੋ ਹੀ ਮੰਗ ਹੈ ਕਿ ਇਹ ਗਰਾਊਂਡ ਛੱਡਿਆ ਜਾਵੇ ਜੀ।